ਰਾੜਾ ਸਾਹਿਬ ਦੇ ਨੇੜਲੇ ਪਿੰਡ ਜ਼ਿਰਕ, ਜਿੱਥੇ ਕਿ ਰਿਕੀ ਅਜਨੋਦ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਪਿੰਡ ਜ਼ਿਰਕ ਪਹੁੰਚਣ ਤੇ ਸਮੁੱਚੇ ਪਿੰਡ ਵਾਸੀਆਂ ਵੱਲੋਂ ਸਵਾਗਤ ਕੀਤਾ ਗਿਆ। ਇਸ ਸਮੇਂ ਰਿਕੀ ਅਜਨੋਦ ਦੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮੇਰਾ ਤੇ ਮੇਰੀ ਟੀਮ ਦਾ ਇੱਥੇ ਆਉਣ ਦਾ ਮੁੱਖ ਕਾਰਨ ਇਹ ਹੈ ਕਿ ਆਉਣ ਵਾਲੀ 28 ਸਤੰਬਰ ਨੂੰ ਅਸੀਂ ਪਿੰਡ ਅਜਨੋਦ ਵਿਖੇ ਜ਼ਰੂਰਤਮੰਦ ਅਤੇ ਬੇਸਹਾਰਾ ਲੜਕੀਆਂ ਦਾ ਵਿਆਹ ਕਰਨ ਜਾ ਰਹੇ ਹਾਂ। ਸੋ ਸਮੁੱਚੀ ਸਾਧ ਸੰਗਤ ਨੂੰ ਇਹ ਬੇਨਤੀ ਹੈ ਕਿ ਕਿਤੇ ਵੀ ਕੋਈ ਬੇਸਹਾਰਾ ਜਾਂ ਗਰੀਬ ਲੜਕੀ ਜਿਸ ਦਾ ਪਰਿਵਾਰਕ ਮੈਂਬਰ ਉਸ ਦਾ ਵਿਆਹ ਕਰਨ ਦੇ ਸਮਰੱਥ ਨਾ ਹੋਵੇ, ਤਾਂ ਅਸੀਂ ਉਹਨਾਂ ਲੜਕਿਆਂ ਤੇ ਲੜਕੀਆਂ ਦਾ ਵਿਆਹ ਕਰਵਾਵਾਂਗੇ ਅਤੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕੰਮ ਆਉਣ ਵਾਲਾ ਸਾਰਾ ਸਮਾਨ ਉਹਨਾਂ ਨੂੰ ਸਾਡੀ ਸੰਸਥਾ ਵੱਲੋਂ ਦਾਨ ਕੀਤਾ ਜਾਵੇਗਾ। ਉਹਨਾਂ ਇਸ ਸਮੇਂ ਕਿਹਾ ਕਿ ਪੰਜਾਬ ਦੀ ਰਹਿਣ ਵਾਲੀ ਕੋਈ ਵੀ ਲੜਕੀ ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੀ ਹੋਵੇ, ਉਸ ਦਾ ਵਿਆਹ ਉਸ ਦੇ ਧਰਮ ਦੀ ਮਰਿਆਦਾ ਅਨੁਸਾਰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੇਖੇ ਗਏ ਲੜਕੇ ਨਾਲ ਹੋਵੇਗਾ। ਬਸ ਸਾਡਾ ਕੰਮ ਕੇਵਲ ਉਹਨਾਂ ਦੇ ਪਰਿਵਾਰਕ ਨੂੰ ਆਰਥਿਕ ਤੌਰ ਤੇ ਪੂਰੀ ਸਹਾਇਤਾ ਕਰਨਾ ਹੈ। ਇਸ ਸਮੇਂ ਸਮੂਹ ਨਗਰ ਨਿਵਾਸੀਆਂ ਨੂੰ ਸੰਬੋਧਨ ਕਰਦਿਆਂ ਮੋਨੂ ਲਲਤੋ ਨੇ ਰਿਕੀ ਅਜਨੋ ਬਾਈ ਬਾਰੇ ਬੋਲਦਿਆਂ ਕੀ ਕਿਹਾ, ਤੁਸੀਂ ਵੀ ਸੁਣੋ।
ਜੇਕਰ ਪਤਾ ਹੈ ਤੇ ਉਹ ਵੀ ਬਹੁਤ ਵਧੀਆ ਗੱਲ ਹੈ, ਪਰ ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਡਿਟੇਲ ਦੇ ਵਿੱਚ ਅੱਜ ਅਸੀਂ ਦੱਸਾਂਗੇ। 28 ਸਤੰਬਰ ਧੀਆਂ ਦੇ ਦਿਨ, ਬੇਟੀ ਦਿਵਸ ਵਾਲੇ ਦਿਨ ਬਾਬੇ ਸ਼ਹੀਦ ਸਪੋਰਟਸ ਕਲੱਬ ਦੀ ਤਰਫੋਂ ਔਰ ਸਾਡੇ ਵੱਡੇ ਬਾਈ ਬਾਈ ਰਿੱਕੀ ਅਜਨੌਦ ਜੀ, ਸਰਪੰਚ ਸੀਤਾ ਅਜਨੌਦ ਜੀ, ਉਹਨਾਂ ਦੀ ਸਾਰੀ ਟੀਮ ਦੀ ਤਰਫੋਂ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਜਿਹੜੇ ਵਿਆਹ ਉਹ 28 ਸਤੰਬਰ ਨੂੰ ਬਾਬੇ ਸ਼ਹੀਦ ਗੁਰੂ ਘਰ ਦੇ ਵਿੱਚ, ਗੁਰੂ ਜਿਹੜਾ ਸਥਾਨ ਬਣਿਆ ਹੋਇਆ, ਉੱਥੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਕਰਵਾਉਣ ਜਾ ਰਹੇ ਹਾਂ। ਇਹ ਵਿਆਹ ਇਕੱਲੇ ਰਿੱਕੀ ਸਿੱਧੂ ਜਾਂ ਰਿੱਕੀ ਅਜਨੌਦ ਦੀ ਤਰਫੋਂ ਨਹੀਂ ਕਰਵਾਏ ਜਾ ਰਹੇ, ਤੁਹਾਡੇ ਸਾਰੇ ਭਰਾਵਾਂ ਦੇ, ਨੌਜਵਾਨਾਂ ਦੇ, ਸਾਡੇ ਬਜ਼ੁਰਗਾਂ ਦੇ, ਮਾਤਾਵਾਂ ਦੇ, ਵੀਰਾਂ ਦੇ, ਭੈਣਾਂ ਦੇ, ਸਾਰੇ ਸਮੁੱਚੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਹੀ ਕਰਵਾਏ ਜਾ ਰਹੇ ਆ। ਅੱਜ ਆਪਾਂ ਇਕੱਤਰ ਵੀ ਇਸ ਧਰਤੀ ਤੇ, ਇਸ ਪਿੰਡ ਵਿੱਚ, ਇਸ ਨਗਰ ਵਿੱਚ ਤੁਹਾਡੇ ਸਾਹਮਣੇ ਇਸ ਕਰਕੇ ਹੋਏ ਆ ਕਿਉਂਕਿ ਸਾਨੂੰ ਸਾਰਿਆਂ ਨੂੰ ਤੁਹਾਡੇ ਸਾਥ ਦੀ, ਸਹਿਯੋਗ ਦੀ ਬਹੁਤ ਲੋੜ ਹੈ। ਸਹਿਯੋਗ ਤੁਹਾਡਾ ਇਕੱਲਾ ਪੈਸੇ ਵੱਲੋਂ, ਧਨ ਵੱਲੋਂ ਨਹੀਂ ਚਾਹੀਦਾ, ਸਾਨੂੰ ਤੁਹਾਡਾ ਹਰ ਪਾਸਿਓਂ ਹੀ ਸਹਿਯੋਗ ਚਾਹੀਦਾ ਹੈ, ਕਿਉਂਕਿ ਕੋਈ ਨਾ ਕੋਈ ਪਰਿਵਾਰ ਆਪੋ ਆਪਣੇ ਪਿੰਡਾਂ ਦੇ ਵਿੱਚ, ਇਲਾਕੇ ਵਿੱਚ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਅਸਲ ਵਿੱਚ ਲੋੜ ਹੁੰਦੀ ਹੈ, ਔਰ ਉਹ ਲੋੜਵੰਦ ਪਰਿਵਾਰ ਕਈ ਵਾਰੀ ਜੱਕਦੇ ਹੋਏ ਆਪਾਂ ਕਹਿ ਸਕਦੇ ਹਾਂ ਵੀ ਇੱਕ ਦੂਜੇ ਕੋਲੇ ਗੱਲ ਨਹੀਂ ਕਰਦੇ, ਪਰ ਅਸਲ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਠਹਿਰਾਅ ਆਇਆ ਹੁੰਦਾ ਹੈ। ਉਹ ਠਹਿਰਾਅ ਹੀ ਆਪਾਂ ਦੂਰ ਕਰਨਾ। ਸਾਰੇ ਵੀਰ, ਸਾਰੀਆਂ ਮਾਤਾਵਾਂ, ਸਮੁੱਚਾ ਨਗਰ, ਸਮੁੱਚਾ ਇਲਾਕਾ ਆਪਾਂ ਰਲ ਮਿਲ ਕੇ ਉਹ ਲੋੜਵੰਦ ਪਰਿਵਾਰਾਂ ਦਾ ਸਾਥ ਦੇਵਾਂਗੇ ਜਿਨ੍ਹਾਂ ਨੂੰ ਸਾਥ ਦੀ ਲੋੜ ਹੈ। ਇੱਕ
ਧੀਆਂ ਦੇ ਵਿਆਹ ਜੀ, ਲੋੜਵੰਦ ਪਰਿਵਾਰ ਜਿਨ੍ਹਾਂ ਦਾ ਔਖਾ ਹੋ ਜਾਂਦਾ ਜੀ ਪੈਸੇ ਵੱਲੋਂ, ਹਰ ਇੱਕ ਚੀਜ਼ ਵੱਲੋਂ, ਉਹਨਾਂ ਦਾ ਵਿਆਹ ਕਰਨੇ ਬਹੁਤ ਔਖੇ ਆ ਪਰਿਵਾਰਾਂ ਨੂੰ। ਉਸ ਚੀਜ਼ ਲਈ ਅਸੀਂ ਬੇਨਤੀ ਲੈ ਕੇ ਆਏ ਹਾਂ।
ਤੇ ਤੁਹਾਨੂੰ ਪੁੱਛਣਾ ਚਾਹਾਂਗੇ ਵੀ ਜਿਹੜੇ ਵਿਆਹ ਕੀਤੇ ਜਾਣੇ ਨੇ, ਗਰੀਬ ਲੜਕੀਆਂ ਦੇ ਕੀਤੇ ਜਾ ਰਹੇ ਨੇ।
ਹਾਂਜੀ।
ਕਿੰਨੀਆਂ ਲੜਕੀਆਂ ਵੈਸੇ ਤੁਸੀਂ ਰੱਖਿਆ ਵੀ ਕਿੰਨੀਆਂ ਲੜਕੀਆਂ ਦੇ ਵਿਆਹ ਕੀਤੇ ਜਾਣੇ ਨੇ?
ਕੋਈ ਗਿਣਤੀ ਨਹੀਂ।
ਕੋਈ ਅਨਲਿਮਟਿਡ ਹੈਗਾ?
ਹਾਂਜੀ ਹਾਂਜੀ।
ਜਿਵੇਂ ਤੁਹਾਡੀ ਜਿਹੜੀ ਟੀਮ ਇੱਥੇ ਪਹੁੰਚੀ ਆ, ਕਿਹੜੀ ਚੀਜ਼ ਗੁਜ਼ਾਰਿਸ਼ ਲੈ ਕੇ ਪਹੁੰਚੀ ਆ ਵੀ ਤੁਸੀਂ ਕੀ ਚਾਹੁੰਦੀ ਹੈ ਬੇਸਿਕਲੀ ਤੁਹਾਡੀ ਟੀਮ?
ਸਾਨੂੰ ਪਰਿਵਾਰ ਵੱਧ ਤੋਂ ਵੱਧ ਲੋੜ, ਸਾਨੂੰ ਪਰਿਵਾਰ ਮਿਲਣ ਸਾਨੂੰ।
ਹਾਂ, ਵੀ ਉਹ ਪਰਿਵਾਰ ਚਾਹੀਦੇ ਨੇ ਐਜ਼ it is ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ, ਲੋੜਵੰਦ ਪਰਿਵਾਰ ਆਪਾਂ ਕਹਿ ਸਕਦੇ ਹਾਂ।
ਜਿਹਨਾਂ ਨੂੰ ਜ਼ਰੂਰਤ, ਲੋੜਵੰਦ ਪਰਿਵਾਰ, ਹਾਂਜੀ ਹਾਂਜੀ।
ਤੇ ਇਹ ਸਰ ਕਿੰਨੀ ਤਰੀਕ ਨੂੰ ਵਿਆਹ ਕਰਵਾਏ ਜਾ ਰਹੇ ਨੇ?
28 ਸਤੰਬਰ ਨੂੰ ਜੀ, ਬੇਟੀ ਦਿਵਸ ਵਾਲੇ ਦਿਨ ਜੀ।
ਬੇਟੀ, ਅੱਛਾ, ਜਿਹੜਾ ਨੈਸ਼ਨਲ ਡੇ ਹੈਗਾ, ਹਾਂ, ਬੇਟੀ ਦਿਵਸ ਦੇ ਦਿਨ, ਠੀਕ ਹੈ ਜੀ।
ਨੈਸ਼ਨਲ ਡੇ, ਬੇਟੀ ਦਿਵਸ।
ਰਿੱਕੀ ਜੀ, ਕੀ ਕਾਰਨ ਆ ਵੀ ਮਤਲਬ ਤੁਹਾਡੇ ਮਨ ਦੇ ਵਿੱਚ ਆਇਆ ਵੀ ਆਪਾਂ ਗਰੀਬ ਤੇ ਲੋੜਵੰਦ ਜਿਹੜੀਆਂ ਲੜਕੀਆਂ ਨੇ, ਜ਼ਰੂਰਤਮੰਦ ਲੜਕੀਆਂ ਨੇ, ਵੀ ਆਪਾਂ ਉਹਨਾਂ ਦੇ ਵਿਆਹ ਕਰੀਏ, ਕੀ ਕਾਰਨ ਆ ਉਹਦਾ?
ਜਿਹੜੀ ਸੱਚੀ ਗੱਲ ਹੈ ਜੀ, ਮੈਂ ਚਲੋ ਨਾ ਕਿਸੇ ਕਾਰਨਾਂ ਕਰਕੇ ਮੈਂ ਜੇਲ੍ਹ 'ਚ ਸੀਗਾ ਜੀ।
ਹਾਂ। ਹੂੰ ਹੂੰ
ਤੇ ਜਦੋਂ ਮੇਰੇ ਭੈਣਾਂ ਦੇ ਵਿਆਹ ਸੀ, ਮੇਰੇ ਦੋ ਭੈਣਾਂ ਨੇ, ਇੱਕ ਵੱਡੀ ਆ, ਇੱਕ ਛੋਟੀ ਆ।
ਹੂੰ ਹਾਂਜੀ।
ਉਹਨਾਂ ਦੇ ਵਿਆਹ ਜਦੋਂ ਸੀਗੇ, ਮੈਨੂੰ ਕੋਰਟ ਵੱਲੋਂ ਛੁੱਟੀ ਨਹੀਂ ਦਿੱਤੀ ਗਈ।
ਹੂੰ ਹੂੰ ਹੂੰ
ਔਰ ਛੁੱਟੀ ਨਾ ਮਿਲਣ ਦੇ ਬਾਵਜੂਦ ਮੈਨੂੰ ਉਹ ਚੀਜ਼, ਮੈਨੂੰ ਦਿਲ 'ਤੇ ਬਹੁਤ ਠੇਸ ਪਹੁੰਚੀ ਉਹ ਚੀਜ਼। ਮੈਂ ਜਿਹੜੇ ਸ਼ਗਨ ਵਿਹਾਰ ਕਰਨੇ ਸੀ, ਉਹ ਨਹੀਂ ਕੀਤੇ ਗਏ ਮੇਰੇ ਤੋਂ।
ਹੂੰ ਹੂੰ ਹੂੰ
ਹੁਣ ਉਹ ਚੀਜ਼ ਕਰਕੇ ਮੈਂ ਆਪਦੀਆਂ ਦੋ ਨਹੀਂ, ਮੈਂ ਜਿੰਨੀਆਂ ਭੈਣਾਂ ਹੋਣਗੀਆਂ ਉਨੀਆਂ ਭੈਣਾਂ ਦੇ ਵਿਆਹ ਕਰੂੰਗਾ।
ਹੂੰ ਹੂੰ। ਮਤਲਬ ਤੁਸੀਂ ਆਪਣੀ ਹੁਣ ਇੱਕ ਜ਼ਿੰਦਗੀ ਦਾ ਏਮ ਬਣਾ ਲਿਆ ਵੀ ਮੈਂ ਵੱਧ ਤੋਂ ਵੱਧ ਮਾਨਵਤਾ ਦੀ ਜਾਂ ਪੂਰੇ ਪੰਜਾਬ ਵਾਸੀਆਂ ਦੀ ਵੀ ਸੇਵਾ ਕਰਨੀ ਹੈਗੀ ਆ।
ਸੇਵਾ ਕਰਨੀ, ਹਾਂਜੀ।
ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ ਸਾਡੇ?
ਬਸ ਸਾਰਿਆਂ ਨੂੰ ਆਹੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਜੀ, ਰਲ ਮਿਲ ਕੇ ਰਹਿਣਾ, ਕੋਈ ਲੜਾਈ ਝਗੜੇ 'ਚ ਕੁਛ ਇਹ ਚੀਜ਼ਾਂ 'ਚ ਕੁਛ ਨਹੀਂ ਰੱਖਿਆ ਕਿ ਸਾਰੇ ਬਸ ਪਰਿਵਾਰਾਂ, ਸਾਰਿਆਂ ਨਾਲੋਂ ਵੱਡਾ ਪਰਿਵਾਰ ਆ ਜੀ।
ਹਾਂ। ਹੂੰ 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 ਹੂੰ
ਪਰਿਵਾਰ ਨਾਲ ਬੰਦਾ ਜੇ ਪਰਿਵਾਰ 'ਚ ਕੁਛ ਆ, ਸਾਰਿਆਂ ਦੁਨੀਆ ਸਾਰਿਆਂ ਤੋਂ ਉੱਪਰ ਹੋਰ ਕੁਛ ਨਹੀਂ ਹੈਗਾ ਜੀ।
ਹੂੰ ਹੂੰ ਹੂੰ।
ਪਰਿਵਾਰ ਤੋਂ ਉੱਪਰ ਹੋਰ ਦੁਨੀਆ 'ਤੇ ਕੋਈ ਚੀਜ਼ ਨਹੀਂ। ਖੁਸ਼ੀ ਹੈ ਜਿੱਥੇ ਪਰਿਵਾਰ 'ਚ ਮਿਲਦੀ ਆ, ਹੋਰ ਕਿਤੇ ਨਹੀਂ ਮਿਲਦੀ।
ਇੱਕ ਪੁੱਛਣਾ ਚਾਹਾਂਗੇ ਵੀ ਕਿਹੜਾ ਕਿਹੜਾ ਸਮਾਨ ਆ ਜਿਹੜਾ ਤੁਹਾਡੇ ਵੱਲੋਂ ਮਤਲਬ ਕਿ ਜਿਹੜਾ ਲੜਕੀਆਂ ਨੂੰ ਦਿੱਤਾ ਜਾਣਾ ਹੈ, ਜੋ ਸੰਭਾਵਨਾ ਦੇ ਤੌਰ ਤੇ ਦੱਸ ਸਕਦੇ ਹੋ?
ਹਿਸਾਬ ਨਾਲ ਜੋ ਘਰੇਲੂ ਹੈ ਜੀ, ਬੈੱਡ, ਟੀਵੀ, ਬੈੱਡ ਜਿਵੇਂ ਹੋ ਗਿਆ, ਕੂਲਰ ਹੋ ਗਿਆ, ਅਲਮਾਰੀ ਹੋ ਗਈ, ਮਸ਼ੀਨ ਹੋ ਗਈ, ਭਾਂਡੇ ਹੋ ਗਏ, ਕੱਪੜੇ ਹੋ ਗਏ, ਬਿਸਤਰੇ ਹੋ ਗਏ, ਸਾਰੀ ਚੀਜ਼ਾਂ ਦਿੱਤੀਆਂ ਜਾਣਗੀਆਂ ਜੀ।
ਹੂੰ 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 ਹੂੰ। ਇਹਦੇ ਵਿੱਚ ਜਾਤ ਪਾਤ ਦਾ ਤਾਂ ਕੋਈ ਬੰਧਨ ਨਹੀਂ?
ਕੋਈ ਨਹੀਂ, ਨਹੀਂ ਨਹੀਂ, ਸਾਰੇ ਜੋ ਕੋਈ ਜਾਤ ਪਾਤ ਕੋਈ ਚੱਕਰ ਹੀ ਨਹੀਂ ਇਹੋ ਜਿਹਾ ਕੋਈ।
ਠੀਕ ਹੈ ਜੀ।